ਕੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੱਚਮੁੱਚ ਰਿਟਾਇਰ ਹੋਣ ਵਾਲੇ ਹੈ? RSS ਦੇ ਮੁਖੀ ਮੋਹਨ ਭਾਗਵਤ ਦਾ ਬਿਆਨ ਤਾਂ ਕੁਝ ਐਸਾ ਹੀ ਇਸ਼ਾਰਾ ਕਰਦਾ ਹੈ।
मग ते असं म्हणाले, 75 वर्ष का आपने किया, लेकिन मैं इसका अर्थ जानता हूँ। 75 वर्ष की शाल जब ओढ़ी जाती है तो उसका अर्थ ये होता है कि अब आपकी आयु हो गई, अब जरा बाजू हमको करने।
ਹਾਲ ਹੀ ਦੇ ਵਿੱਚ ਮੋਹਨ ਭਾਗਵਤ ਦੇ ਵੱਲੋਂ ਦਿੱਤੇ ਇੱਕ ਬਿਆਨ ਨੇ ਭਾਰਤੀ ਸਿਆਸਤ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ, ਜਿਹਦੇ 'ਚ ਉਹਨਾਂ ਨੇ 75 ਸਾਲ ਉਮਰ ਪੂਰੀ ਹੋਣ ਦੇ ਉੱਤੇ ਰਿਟਾਇਰਮੈਂਟ ਲੈ ਲੈਣ ਦੀ ਗੱਲ ਆਖੀ ਹੈ। ਇਸ ਬਿਆਨ ਤੋਂ ਬਾਅਦ ਵਿਰੋਧੀ ਧਿਰ ਦੇ ਲੀਡਰਾਂ ਨੇ ਵੀ ਮੋਦੀ ਦੇ ਭਵਿੱਖ ਦੇ ਉੱਤੇ ਸਵਾਲ ਚੁੱਕਣ ਦੇ ਨਾਲ-ਨਾਲ ਭਾਜਪਾ ਦੀ ਇਸ ਨੀਤੀ ਦੀ ਇਕਸਾਰਤਾ ਦੇ ਉੱਤੇ ਵੀ ਸਵਾਲ ਖੜ੍ਹੇ ਕੀਤੇ। ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਆਪਾਂ ਇਹੀ ਜਾਣਾਂਗੇ ਕਿ ਬੀਜੇਪੀ ਦਾ 75 ਸਾਲ ਦਾ ਰਿਟਾਇਰਮੈਂਟ ਲੈਣ ਵਾਲਾ ਰੂਲ ਕੀ ਹੈ, ਹੁਣ ਤੱਕ ਕਿੰਨੇ ਮੰਤਰੀਆਂ ਨੂੰ ਇਹ ਰੂਲ ਦੇ ਤਹਿਤ ਮੰਤਰੀਆਂ ਦੀਆਂ ਕੁਰਸੀਆਂ ਤੋਂ ਲਾਂਭੇ ਕੀਤਾ ਗਿਆ, ਤੇ ਨਾਲ ਹੀ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਇਹ 75 ਸਾਲ ਵਾਲਾ ਰੂਲ ਪੀਐਮ ਮੋਦੀ ਦੇ ਉੱਤੇ ਵੀ ਲਾਗੂ ਹੁੰਦਾ ਜਾਂ ਫਿਰ ਨਹੀਂ। ਦਾ KHALAS TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ। ਸਾਡੇ ਸਾਥੀ ਅਸ਼ਵਿੰਦਰ ਸਿੰਘ ਦਾਖਾ ਦੇ ਵੱਲੋਂ ਤਿਆਰ ਕੀਤੀ ਖਾਸ ਰਿਪੋਰਟ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਹਾਜ਼ਰ ਹੋਏ ਹਾਂ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਉਂਦੀ 17 ਸਤੰਬਰ ਨੂੰ 75 ਸਾਲ ਦੇ ਹੋਣ ਜਾ ਰਹੇ ਨੇ ਤੇ ਇਸ ਦੇ ਚਲਦਿਆਂ RSS ਦੇ ਮੁਖੀ ਮੋਹਨ ਭਾਗਵਤ ਦੀ ਵੀ ਇੱਕ ਸਟੇਟਮੈਂਟ ਸਾਹਮਣੇ ਆਈ, ਜਿਹਦੇ ਨੇ ਕਰਕੇ ਹੁਣ ਸਿਆਸੀ ਹਲਕਿਆਂ ਦੇ ਵਿੱਚ ਤਿੱਖੀ ਬਹਿਸ ਛਿੜ ਚੁੱਕੀ ਹੈ। ਲੰਘੇ ਬੁੱਧਵਾਰ ਨੂੰ ਨਾਗਪੁਰ ਦੇ ਵਿੱਚ ਇੱਕ ਸਮਾਗਮ 'ਚ ਆਪਣੇ ਭਾਸ਼ਣ ਦੇ ਦੌਰਾਨ ਭਾਗਵਤ ਨੇ RSS ਦੇ ਵਿਚਾਰ ਸ਼ਾਸਤਰੀ ਮੋਰੋਪੰਤ ਪਿੰਗਲੇ ਦਾ ਇੱਕ ਵਿਚਾਰ ਦੁਹਰਾਇਆ ਕਿ ਜੇ ਤੁਹਾਨੂੰ 75 ਸਾਲ ਦੀ ਉਮਰ ਤੋਂ ਬਾਅਦ ਸ਼ਾਲ ਦੇ ਨਾਲ ਸਨਮਾਨਿਤ ਕੀਤਾ ਜਾਣ ਲੱਗ ਪਿਆ ਤਾਂ ਇਹਦਾ ਮਤਲਬ ਹੈ ਕਿ ਤੁਸੀਂ ਬੁੱਢੇ ਹੋ ਗਏ ਹੋ, ਹੁਣ ਇੱਕ ਪਾਸੇ ਹੋ ਜਾਓ ਤੇ ਦੂਜਿਆਂ ਨੂੰ ਹੁਣ ਅੱਗੇ ਆਉਣ ਦਿਓ। ਭਾਵੇਂ ਭਾਗਵਤ ਖੁਦ 11 ਸਤੰਬਰ ਨੂੰ 75 ਸਾਲ ਦੇ ਹੋ ਜਾਣਗੇ, ਪਰ ਵਿਰੋਧੀ ਧਿਰਾਂ ਭਾਗਵਤ ਦੀਆਂ ਇਹਨਾਂ ਟਿੱਪਣੀਆਂ ਨੂੰ ਮੋਦੀ ਦੇ ਲਈ ਇੱਕ ਗੁਪਤ ਸੰਦੇਸ਼ ਦੇ ਵਜੋਂ ਵੇਖ ਰਹੀਆਂ ਨੇ, ਜਿਹੜੇ 17 ਸਤੰਬਰ ਨੂੰ 75 ਸਾਲ ਦੇ ਹੋ ਰਹੇ ਆ। ਮੀਡੀਆ ਰਿਪੋਰਟਾਂ ਮੁਤਾਬਕ ਸ਼ਿਵ ਸੈਨਾ ਉद्धਵ ਠਾਕਰੇ ਦੇ ਸੰਜੇ ਰਾਊਤ ਨੇ ਦਾਅਵਾ ਕੀਤਾ ਹੈ ਕਿ RSS ਮੋਦੀ ਨੂੰ ਸੇਵਾ ਮੁਕਤ ਹੋਣ ਦਾ ਸੰਦੇਸ਼ ਦੇ ਰਿਹਾ ਹੈ। ਉਹਨਾਂ ਕਿਹਾ ਕਿ 75 ਸਾਲ ਬਾਅਦ ਸੇਵਾ ਮੁਕਤੀ ਦਾ ਨੇਮ ਮੋਦੀ ਅਤੇ RSS ਨੇ ਖੁਦ ਹੀ ਬਣਾਇਆ ਸੀ। ਮੈਨੂੰ ਲੱਗਦਾ ਹੈ ਕਿ RSS ਮੋਦੀ ਨੂੰ ਬਾਰ-ਬਾਰ ਸਲਾਹ ਦੇ ਰਿਹਾ ਹੈ ਕਿ ਹੁਣ ਤੁਹਾਨੂੰ ਵੀ ਸੇਵਾ ਮੁਕਤ ਹੋ ਜਾਣਾ ਚਾਹੀਦਾ ਤੇ ਦੇਸ਼ ਨੂੰ ਸੁਰੱਖਿਅਤ ਹੱਥਾਂ ਦੇ ਵਿੱਚ ਸੌਂਪਣਾ ਚਾਹੀਦਾ। ਇਹਦੇ ਨਾਲ ਹੀ ਰਾਊਤ ਨੇ lal krishna advani, murli manohar joshi ਤੇ ਹੋਰ ਲੀਡਰਾਂ ਦੀ 75 ਸਾਲਾਂ ਬਾਅਦ ਜ਼ਬਰਦਸਤੀ ਸੇਵਾ ਮੁਕਤੀ ਕੀਤੇ ਜਾਣ ਦਾ ਜ਼ਿਕਰ ਕਰਦਿਆਂ ਮੋਦੀ ਨੂੰ ਵੀ ਇਹ ਨੀਤੀ ਅਪਣਾਉਣ ਦੀ ਚੁਣੌਤੀ ਤੱਕ ਦੇ ਦਿੱਤੀ ਹੈ। ਅਪ੍ਰੈਲ 2025 ਨੂੰ ਜਦੋਂ ਬਤੌਰ ਪ੍ਰਧਾਨ ਮੰਤਰੀ 11 ਸਾਲ ਪੂਰੇ ਹੋਣ ਤੇ ਮੋਦੀ ਨੇ RSS headquarter ਦੀ ਪਹਿਲੀ ਫੇਰੀ ਕੀਤੀ ਸੀ ਤਾਂ ਰਾਊਤ ਨੇ ਦਾਅਵਾ ਕੀਤਾ ਸੀ ਕਿ ਮੋਦੀ ਸਤੰਬਰ ਦੇ ਵਿੱਚ ਪ੍ਰਧਾਨ ਮੰਤਰੀ ਵਜੋਂ ਅਸਤੀਫਾ ਦੇਣਗੇ ਤੇ ਉਹਨਾਂ ਦਾ ਉੱਤਰਾਧਿਕਾਰੀ ਮਹਾਰਾਸ਼ਟਰ ਤੋਂ ਹੋਏਗਾ। ਉਹਨਾਂ ਨੇ ਕਿਹਾ ਸੀ ਕਿ RSS ਨੇ ਪ੍ਰਧਾਨ ਮੰਤਰੀ ਮੋਦੀ ਨੂੰ ਉਹਨਾਂ ਦੇ ਉੱਤਰਾਧਿਕਾਰੀ ਦੀ ਚਰਚਾ ਕਰਨ ਵਾਸਤੇ ਬੁਲਾਇਆ ਸੀ। ਕਾਂਗਰਸ ਦੇ ਜਨਰਲ ਸਕੱਤਰ jairam ਰਮੇਸ਼ ਨੇ ਵੀ ਤੰਜ ਕੱਸਦਿਆਂ ਕਿਹਾ ਕਿ ਭਾਗਵਤ ਨੇ ਮੋਦੀ ਨੂੰ ਯਾਦ ਕਰਾਇਆ ਹੈ ਕਿ ਉਹ 17 ਸਤੰਬਰ ਨੂੰ 75 ਸਾਲ ਦੇ ਹੋ ਜਾਣਗੇ, ਕਿਉਂਕਿ ਭਾਗਵਤ ਆਪ ਵੀ 75 ਸਾਲ ਦੇ ਹੋ ਜਾਣਗੇ ਤੇ ਇਸ ਲਈ ਉਹਨਾਂ ਨੇ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾਏ ਨੇ। ਕਾਂਗਰਸ ਦੇ ਬੁਲਾਰੇ ਪਵਨ ਖੇੜਾ ਨੇ ਐਕਸ ਦੇ ਉੱਤੇ ਇੱਕ ਵੀਡੀਓ ਪਾ ਕੇ ਮੋਦੀ ਅਤੇ ਭਾਗਵਤ ਬਾਰੇ ਕਿਹਾ ਕਿ ਇਸ ਜੋੜੀ ਨੇ ਇਸ ਦੇਸ਼ ਦੀ ਭਾਵਨਾ ਨੂੰ ਬਹੁਤ ਪ੍ਰਭਾਵਿਤ ਕੀਤਾ ਹੈ। ਦੇਸ਼ ਲਈ ਅਤੇ ਭਾਰਤੀ ਸੰਵਿਧਾਨ ਦੇ ਲਈ ਚੰਗੇ ਦਿਨ ਜਲਦੀ ਹੀ ਆਉਣਗੇ, ਕਿਉਂਕਿ ਇਹ ਦੋਨੇ ਜਣੇ ਜਾ ਰਹੇ ਨੇ।
आप सब खुश हो जाइए, क्योंकि भारत के, भारत की आत्मा के, भारत के संविधान के अच्छे दिन आने वाले हैं, क्योंकि नरेंद्र मोदी और mohan bhagwat जाने वाले हैं।
ਹੁਣ ਆਪਾਂ ਦੇਖਦੇ ਹਾਂ, ਨਜ਼ਰ ਮਾਰਦੇ ਹਾਂ, ਘੋਖ ਪੜਤਾਲ ਕਰਦੇ ਹਾਂ ਕਿ ਭਾਜਪਾ ਦੀ ਇਹ 75 ਸਾਲ ਵਾਲੀ ਨੀਤੀ ਹੈ ਕੀ। ਜੇਕਰ ਬੀਜੇਪੀ ਦੇ ਵੱਖ-ਵੱਖ ਲੀਡਰਾਂ ਦੇ ਬਿਆਨਾਂ ਦੇ ਮੁਤਾਬਕ ਵੇਖੀਏ ਤਾਂ ਐਸੀ ਕੋਈ 75 ਸਾਲਾ ਨੀਤੀ ਪਾਰਟੀ ਦੇ ਸੰਵਿਧਾਨ ਦੇ ਵਿੱਚ ਹੈ ਹੀ ਨਹੀਂ ਹੈ, ਪਰ ਇਹ ਭਾਰਤੀ ਰਾਜਨੀਤੀ 'ਚ ਮਹੱਤਵਪੂਰਨ ਚਰਚਾ ਦਾ ਵਿਸ਼ਾ ਜ਼ਰੂਰ ਰਹੀ ਹੈ। ਇਸ ਨੀਤੀ ਦੇ ਮੁਤਾਬਿਕ 75 ਸਾਲ ਤੋਂ ਵੱਧ ਉਮਰ ਦੇ ਭਾਜਪਾ ਲੀਡਰਾਂ ਨੂੰ ਸਰਗਰਮ ਰਾਜਨੀਤੀ ਜਾਂ ਫਿਰ ਮੰਤਰੀ ਮੰਡਲ ਦੇ ਅਹੁਦਿਆਂ ਤੇ ਨਹੀਂ ਰਹਿਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਇਹ ਨੀਤੀ 2014 ਦੇ ਨੇੜੇ ਤੇੜੇ ਲਿਆਂਦੀ ਗਈ ਸੀ, ਜਦੋਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣੇ ਸੀ। ਕਥਿਤ ਤੌਰ ਤੇ ਇਹ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਰਿਟਾਇਰ ਕਰਨ ਦਾ ਇੱਕ ਰਣਨੀਤਿਕ ਕਦਮ ਸੀ, ਜਿਨ੍ਹਾਂ ਤੋਂ ਨਵੀਂ ਲੀਡਰਸ਼ਿਪ ਨੂੰ ਡਰ ਸੀ ਕਿ ਜਦੋਂ ਤੱਕ ਇਹ ਪੁਰਾਣੇ ਲੀਡਰ ਪਾਰਟੀ 'ਚ ਬੈਠੇ ਰਹਿਣਗੇ, ਉਦੋਂ ਤੱਕ ਸਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ। ਇਹਨਾਂ ਲੀਡਰਾਂ 'ਚ lal krishna advani, murli manohar joshi ਤੇ ਯਸ਼ਵੰਤ ਸਿਨਹਾ ਵਰਗੀਆਂ ਸ਼ਖਸੀਅਤਾਂ ਸ਼ਾਮਿਲ ਸੀ। ਠੀਕ ਇਸੇ ਤਰ੍ਹਾਂ 2014 ਦੀਆਂ ਚੋਣਾਂ ਤੋਂ ਬਾਅਦ ਭਾਜਪਾ ਨੇ 75 ਸਾਲ ਤੋਂ ਵੱਧ ਉਮਰ ਦੇ ਸੀਨੀਅਰ ਲੀਡਰਾਂ ਜਿਵੇਂ ਕਿ ਅਡਵਾਨੀ ਅਤੇ murli manohar joshi ਦੇ ਲਈ ਮਾਰਗਦਰਸ਼ਕ ਮੰਡਲ ਦੀ ਸਥਾਪਨਾ ਕੀਤੀ ਸੀ, ਜਿਹਦੇ ਨਾਲ ਉਹਨਾਂ ਨੂੰ ਰਸਮੀ ਮੰਤਰੀ ਮੰਡਲ ਦੇ ਅਹੁਦਿਆਂ ਤੋਂ ਲਾਂਭੇ ਕਰਕੇ ਮਾਰਗਦਰਸ਼ਕ ਮੰਡਲ ਦੇ ਵਿੱਚ ਪਾ ਦਿੱਤਾ ਸੀ। 2016 'ਚ ਗੁਜਰਾਤ ਦੀ ਮੁੱਖ ਮੰਤਰੀ ਆਨੰਦੀਬੇਨ ਪਟੇਲ ਨੇ ਵੀ ਇਸੇ ਨੀਤੀ ਦਾ ਹਵਾਲਾ ਦਿੰਦਿਆਂ 75 ਸਾਲ ਦੇ ਨੇੜੇ ਹੋਣ ਦੇ ਉੱਤੇ ਅਸਤੀਫਾ ਦੇ ਦਿੱਤਾ ਸੀ। ਇਹ ਨੀਤੀ ਚੋਟੀ ਦੇ ਲੀਡਰਾਂ ਨੂੰ ਲਾਂਭੇ ਕਰਨ ਦੇ ਲਈ ਲਿਆਂਦੀ ਗਈ ਸੀ। ਹਾਲਾਂਕਿ 75 ਸਾਲ ਪੂਰੇ ਹੋਣ ਤੇ ਸਾਰੇ ਲੀਡਰਾਂ ਨੂੰ ਪਾਰਟੀ ਤੇ ਮੰਤਰੀ ਮੰਡਲ ਤੋਂ ਜਿਹੜੇ ਅਹੁਦੇ ਸੀ ਉਹਨਾਂ ਤੋਂ ਲਾਂਭੇ ਨਹੀਂ ਕੀਤਾ ਗਿਆ। ਸਾਲ 2022 ਚ 76 ਸਾਲ ਦੇ ਯੋਗੇਸ਼ ਪਟੇਲ ਨੂੰ ਗੁਜਰਾਤ ਚੋਣਾਂ ਦੇ ਲਈ ਨਾਮਜ਼ਦ ਕੀਤਾ ਗਿਆ। 75 ਸਾਲਾ ਜਗਨਨਾਥ ਸਿੰਘ ਰਘੁਵੰਸ਼ੀ ਨੇ ਜਿਹੜੇ ਉਹ ਵੀ 2023 ਦੀਆਂ ਮੱਧ ਪ੍ਰਦੇਸ਼ ਚੋਣਾਂ 'ਚ ਉਮੀਦਵਾਰ ਸੀ। 2022 ਦੇ ਵਿੱਚ ਹੀ 79 ਸਾਲਾ BS Yediyurappa ਨੂੰ ਸਿਆਸੀ ਪ੍ਰਭਾਵ ਕਾਰਨ ਕਰਨਾਟਕਾ ਦੀ ਕੌਮੀ ਕਾਰਜਕਾਰਨੀ ਜਿਹੜੀ ਕਮੇਟੀ ਹੈ ਉਹਦੇ 'ਚ ਸ਼ਾਮਲ ਕੀਤਾ ਗਿਆ।
ਇਸੇ ਤਰ੍ਹਾਂ 76 ਸਾਲਾ ਸਤਿਆਨਾਰਾਇਣ ਜਾਟੀਆ ਨੂੰ ਵੀ ਭਾਜਪਾ ਦੇ ਸੰਸਦੀ ਬੋਰਡ ਦੇ ਵਿੱਚ ਨਿਯੁਕਤ ਕੀਤਾ ਗਿਆ ਸੀ। ਬੀਜੇਪੀ ਦੇ ਲੀਡਰਾਂ ਨੇ ਵੀ ਵਾਰ-ਵਾਰ ਇਹ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਕਿ ਭਾਜਪਾ 'ਚ 75 ਸਾਲ ਰਿਟਾਇਰਮੈਂਟ ਵਾਲੀ ਕੋਈ ਅਧਿਕਾਰਤ ਨੀਤੀ ਨਹੀਂ ਹੈ। ਮੋਦੀ ਦੇ ਸਭ ਤੋਂ ਨਜ਼ਦੀਕੀ ਸਹਿਯੋਗੀ ਮੰਨੇ ਜਾਂਦੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ 2019 'ਚ ਪਾਰਟੀ ਦੇ 75 ਸਾਲ ਤੋਂ ਵੱਧ ਦੇ ਲੀਡਰਾਂ ਨੂੰ ਟਿਕਟਾਂ ਨਾ ਦੇਣ ਦੇ ਫੈਸਲੇ ਦੀ ਪੁਸ਼ਟੀ ਕੀਤੀ ਸੀ, ਪਰ ਇਹਦੇ ਉਲਟ 2023 ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਭਾਜਪਾ ਦੇ ਸੰਵਿਧਾਨ ਦੇ ਵਿੱਚ ਐਸਾ ਕੋਈ ਪ੍ਰਬੰਧਨ ਨਹੀਂ ਹੈ ਤੇ ਮੋਦੀ 2029 ਅਤੇ ਉਸ ਤੋਂ ਬਾਅਦ ਤੱਕ ਮੁਲਕ ਦੀ ਅਗਵਾਈ ਕਰਨਗੇ। ਭਾਜਪਾ ਦੇ ਸਾਬਕਾ ਪ੍ਰਧਾਨ ਰਾਜਨਾਥ ਸਿੰਘ ਨੇ 2024 'ਚ ਜ਼ੋਰ ਦੇ ਕੇ ਕਿਹਾ ਸੀ ਕਿ 75 ਸਾਲਾ ਰਿਟਾਇਰਮੈਂਟ ਜੈਸਾ ਕੋਈ ਵੀ ਫੈਸਲਾ ਕਦੇ ਵੀ ਰਸਮੀ ਤੌਰ ਤੇ ਨਹੀਂ ਕੀਤਾ ਗਿਆ ਤੇ ਜੇਕਰ ਇਹ ਨਿਯਮ ਹੁੰਦਾ ਤਾਂ ਇਹਨੂੰ ਪਾਰਟੀ ਦੇ ਸੰਵਿਧਾਨ ਦੇ ਵਿੱਚ ਵੀ ਸ਼ਾਮਿਲ ਕੀਤਾ ਜਾਂਦਾ। ਮਹਾਰਾਸ਼ਟਰ ਭਾਜਪਾ ਦੇ ਮੁਖੀ ਚੰਦਰ ਸ਼ੇਖਰ ਬਾਵਨਕੁਲੇ ਨੇ ਪਾਰਟੀ ਦੇ ਵਿੱਚ ਅਟਲ ਬਿਹਾਰੀ ਵਾਜਪਾਈ, ਜਿਨ੍ਹਾਂ ਨੇ 79 ਸਾਲ ਤੱਕ ਪਾਰਟੀ ਦੀ ਸੇਵਾ ਨਿਭਾਈ, ਅਤੇ 83 ਸਾਲਾਂ ਦੇ ਮੁਰਾਰਜੀ ਦੇਸਾਈ ਵਰਗੇ ਪੁਰਾਣੇ ਲੀਡਰਾਂ ਦੀਆਂ ਉਦਾਹਰਨਾਂ ਦਿੰਦਿਆਂ ਸੇਵਾ ਮੁਕਤੀ ਦੀ ਉਮਰ ਦੇ ਦਾਅਵਿਆਂ ਨੂੰ ਖਾਰਜ ਕਰ ਦਿੱਤਾ ਸੀ। ਖੈਰ, ਜਿਵੇਂ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਜੀਵਨ ਦੇ 75 ਸਾਲ ਪੂਰੇ ਕਰਨ ਦੇ ਵੱਲ ਨੂੰ ਵਧ ਰਹੇ ਨੇ, ਵਿਰੋਧੀਆਂ ਦੀਆਂ ਧੜਕਣਾਂ ਵੀ ਤੇਜ਼ ਹੋ ਰਹੀਆਂ ਨੇ ਤੇ ਇਸ ਸਵਾਲ ਨੇ ਸਾਰਿਆਂ ਨੂੰ ਸ਼ਸ਼ੋਪੰਜ ਦੇ ਵਿੱਚ ਪਾਇਆ ਹੋਇਆ ਹੈ ਕਿ ਕੀ ਭਾਜਪਾ ਦਾ 75 ਸਾਲਾ ਨੇਮ ਇਹਦੇ ਸਭ ਤੋਂ ਪ੍ਰਮੁੱਖ ਲੀਡਰ ਭਾਵ ਕਿ ਮੋਦੀ ਹੋਰਾਂ ਦੇ ਉੱਤੇ ਲਾਗੂ ਹੋਏਗਾ ਜਾਂ ਫਿਰ ਨਹੀਂ। ਸਾਰੇ ਆਪੋ ਆਪਣੇ ਪੱਧਰ ਦੇ ਉੱਤੇ ਦਾਅਵੇ ਕਰ ਰਹੇ ਹੈ ਤੇ ਕਿਆਸੇ ਲਾ ਰਹੇ ਨੇ। ਹੁਣ ਇਹ ਤਾਂ ਖੈਰ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ 17 ਸਤੰਬਰ ਨੂੰ ਭਾਰਤ ਨੂੰ ਨਵਾਂ ਪ੍ਰਧਾਨ ਮੰਤਰੀ ਮਿਲੇਗਾ ਜਾਂ ਫਿਰ ਅਮਿਤ ਸ਼ਾਹ ਦੇ ਦਾਅਵੇ ਦੇ ਮੁਤਾਬਿਕ ਨਰਿੰਦਰ ਮੋਦੀ 2029 ਤੱਕ ਤੇ ਉਸ ਤੋਂ ਬਾਅਦ ਵੀ ਪ੍ਰਧਾਨ ਮੰਤਰੀ ਬਣੇ ਰਹਿਣਗੇ। ਤੁਸੀਂ ਇਸ ਬਾਰੇ ਆਪਣੀ ਰਾਏ ਟਿੱਪਣੀ ਬਕਸੇ ਦੇ ਵਿੱਚ ਜ਼ਰੂਰ ਸਾਂਝੀ ਕਰ ਸਕਦੇ ਹੋ। ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ ਦਾ KHALAS TV. ਬਹੁਤ ਬਹੁਤ ਧੰਨਵਾਦ।